ਇੰਸਟਾਗ੍ਰਾਮ ਤੇ ਮਸ਼ਹੂਰ ਪਬਲਿਕ ਫਿਗਰ Kaur Preet, ਜਿਸ ਨੂੰ ਕਿ ਤੁਸੀਂ ਸਾਰੇ ਜਾਣਦੇ ਹੋ, ਤੇ ਇੰਸਟਾਗ੍ਰਾਮ ਉੱਤੇ ਵੀ ਉਹਦੇ ਕਾਫੀ ਚੰਗੇ ਫੋਲੋਅਰਸ ਨੇ ਤੇ ਅਕਸਰ ਉਹ ਆਰਨੇਤ ਵਰਗੇ ਪੰਜਾਬੀ ਕਲਾਕਾਰਾਂ ਨਾਲ ਐਜ਼ ਏ ਮਾਡਲਿੰਗ ਦੇ ਵਿੱਚ ਵੀ ਨਜ਼ਰ ਆਈ ਹੈ। ਤੇ ਟਿਕਟੌਕ ਦੇ ਸਮੇਂ ਜਦੋਂ ਉਹ ਇੱਕ ਮੁੰਡੇ ਨਾਲ ਵੀਡੀਓ ਬਣਾਉਂਦੀ ਸੀ ਜਿਸ ਦਾ ਨਾਮ ਸੀ ਆਕਾਸ਼ਦੀਪ, ਤੇ ਅਕਸਰ ਹੀ ਉਹਨਾਂ ਦੇ ਵੱਲੋਂ ਜਿਹੜੀਆਂ ਵੀਡੀਓਸ ਬਣਾਈਆਂ ਜਾਂਦੀਆਂ ਸਨ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਉਹਨਾਂ ਨੂੰ ਪਿਆਰ ਦਿੱਤਾ ਜਾਂਦਾ ਸੀ। ਤੇ ਹੁਣ ਮੁੰਡੇ ਆਕਾਸ਼ਦੀਪ ਦੇ ਵੱਲੋਂ ਇੱਕ ਇੰਟਰਵਿਊ ਦੌਰਾਨ Kaur Preet ਉੱਤੇ ਕਈ ਵੱਡੇ ਇਲਜ਼ਾਮ ਲਗਾਏ ਗਏ। ਉਸਨੇ ਹਾਲਾਂ ਤੱਕ ਇਹ ਕਹਿ ਦਿੱਤਾ ਕਿ ਉਸਨੇ ਉਸ ਤੋਂ ਪੈਂਤੀ ਲੱਖ ਰੁਪਏ ਤੱਕ ਖਾ ਲਏ। ਹੋਰ ਵੀ ਕਈ ਵੱਡੇ ਖੁਲਾਸੇ ਜਿਹੜੇ ਉਸਨੇ ਚਲਦੀ ਇੰਟਰਵਿਊ ਦੇ ਵਿੱਚ ਕੀਤੇ ਤੇ ਉਸਨੇ ਸ਼ਰੇਆਮ Kaur Preet ਉੱਤੇ ਇਹ ਵੱਡੇ ਇਲਜ਼ਾਮ ਲਗਾਏ। ਹਾਲਾਂਕਿ ਉਸ ਦੀ ਮਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਮੇਰਾ ਮੁੰਡਾ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਸੀ, ਜਿਸ ਤੋਂ ਬਾਅਦ ਮੈਂ ਇਸ ਨੂੰ ਕਿਹਾ ਕਿ ਉਸ ਦੇ ਨਾਲ ਗੱਲ ਕਰ ਲੈ, ਉਸ ਨੂੰ ਬਰਥਡੇ ਵਿਸ਼ ਕਰ ਦੇ, ਜਿਸ ਤੋਂ ਬਾਅਦ ਇਸ ਦੇ ਵੱਲੋਂ ਇਲਜ਼ਾਮ ਲਗਾ ਦਿੱਤੇ ਗਏ ਕਿ ਆਕਾਸ਼ਦੀਪ ਦਾ ਪਰਿਵਾਰ ਤੰਗ ਪਰੇਸ਼ਾਨ ਕਰਦਾ ਹੈ, ਜਿਸ ਤੋਂ ਬਾਅਦ ਮਾਂ ਪੁੱਤ ਨੇ ਕੈਮਰੇ ਸਾਹਮਣੇ ਆ ਕੇ ਕਈ ਵੱਡੇ ਖੁਲਾਸੇ ਕੀਤੇ Kaur Preet ਦੇ ਬਾਰੇ। ਉਹਨਾਂ ਨੇ ਕਿਹਾ ਕਿ ਪੈਂਤੀ ਲੱਖ ਰੁਪਈਆ ਇਸ ਕੁੜੀ ਨੇ ਸ਼ਾਪਿੰਗਾਂ ਤੱਕ ਤੋਂ ਲੈ ਕੇ ਹਰ ਖਰਚਾ ਇਸ ਦਾ ਮੈਂ ਕਰਦਾ ਸੀ ਜਦੋਂ ਅਸੀਂ ਇਕੱਠੇ ਟਿਕਟੌਕ ਤੇ ਵੀਡੀਓਸ ਬਣਾਉਂਦੇ ਸਨ। ਜਿਸ ਤੋਂ ਬਾਅਦ ਮਾਂ ਦੇ ਵੱਲੋਂ ਵੀ ਇਸ ਤੇ ਕਈ ਵੱਡੇ ਇਲਜ਼ਾਮ ਲਗਾਏ ਗਏ ਕਿ ਇਹ ਕੁੜੀ ਜਦੋਂ ਤੱਕ ਮੇਰਾ ਮੁੰਡਾ ਪੈਸੇ ਖਵਾਉਂਦਾ ਰਿਹਾ ਉਦੋਂ ਤੱਕ ਇਹ ਇਸ ਦੇ ਨਾਲ ਰਹੀ ਤੇ ਜਿਵੇਂ ਹੀ ਉਸਨੇ ਪੈਸਿਆਂ ਦੇ ਵੱਲੋਂ ਢਿੱਲ ਕੀਤੀ ਤਾਂ ਇਹ ਕੁੜੀ ਮੇਰੇ ਮੁੰਡੇ ਦਾ ਸਾਥ ਛੱਡ ਗਈ, ਜਿਸ ਤੋਂ ਬਾਅਦ ਮੇਰਾ ਬੱਚਾ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਤੇ ਇਸ ਦੇ ਵੱਲੋਂ ਉਸ ਦਾ ਹਾਲ ਤੱਕ ਨਹੀਂ ਪੁੱਛਿਆ ਗਿਆ ਤੇ ਉਲਟਾ ਸਾਡੇ ਉੱਤੇ ਕਈ ਵੱਡੇ ਇਲਜ਼ਾਮ ਲਗਾਉਂਦੀ ਰਹੀ। ਤੇ ਇਹ ਸਭ ਜਿਹੜੀਆਂ ਖਬਰਾਂ ਇਸ ਦੇ ਬਾਰੇ ਅਸੀਂ ਕੋਈ ਤੁਹਾਨੂੰ ਸਪਸ਼ਟੀਕਰਨ ਨਹੀਂ ਦੇ ਸਕਦੇ ਕਿਉਂਕਿ ਇੱਕ ਪੱਖ ਆ, ਜਦੋਂ Kaur Preet ਵੱਲੋਂ ਪੱਖ ਆਊਗਾ ਤੇ ਉਹ ਤੁਹਾਨੂੰ ਅਸੀਂ ਵੀਡੀਓ ਦੇ ਜ਼ਰੀਏ ਦੱਸਾਂਗੇ ਕਿ ਕਿੰਨਾ ਕੁ ਸੱਚ ਇਹਨਾਂ ਮਾਂ ਪੁੱਤ ਦੀਆਂ ਗੱਲਾਂ ਦੇ ਵਿੱਚ ਲੱਗਦਾ ਹੈ। ਅਜੇ ਕੋਈ ਬਿਆਨ ਉਸ ਦਾ ਸਾਹਮਣੇ ਨਹੀਂ ਆ, ਜਿਵੇਂ ਹੀ ਕੋਈ ਬਿਆਨ ਸਾਹਮਣੇ ਆਊਗਾ ਤਾਂ ਅਸੀਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਤੁਹਾਡੀ ਵੀਡੀਓ ਦੇ ਬਾਰੇ ਕੀ ਰਾਏ ਆ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।